ਸ਼ਿਮਲਾ ਸ਼ਹਿਰ ਦੀਆਂ ਚੋਟੀਆਂ ਤੇ ਬਿਲਡਿੰਗਾਂ ਵੇਖਦੇ ਹੋਏ ਆਪ ਦਾ ਇਸ ਵਲੌਗ ਵਿੱਚ ਸਵਾਗਤ। ਲਓ ਜੀ, ਵੇਖੋ ਚਹਿਲ ਪਹਿਲ ਸ਼ਿਮਲਾ ਸ਼ਹਿਰ ਦੀ। ਆਪਾਂ ਖੜੇ ਹਾਂ ਨੇੜੇ ਬੱਸ ਸਟੈਂਡ, ਸ਼ਿਮਲਾ ਪੁਰਾਣਾ ਬੱਸ ਸਟੈਂਡ। ਆਪਾਂ ਖੜੇ ਹਾਂ ਬੱਸ ਸਟੈਂਡ ਦੇ ਸਾਹਮਣੇ ਪੁਲ ਦੇ ਉੱਪਰ ਤੇ ਆਪਾਂ ਵੇਖਦੇ ਹਾਂ ਸ਼ਹਿਰ ਦਾ ਝਾਕਾ। ਇਹ ਥੱਲੇ ਪੌੜੀਆਂ ਬੱਸ ਸਟੈਂਡ ਨੂੰ ਜਾਂਦੀਆਂ, ਉਹ ਸਾਹਮਣੇ ਬੱਸ ਸਟੈਂਡ ਚੋਂ ਬੱਸਾਂ ਨਿਕਲ ਰਹੀਆਂ। ਹੁਣ ਆਪਾਂ ਇੱਥੋਂ ਕਾਰ ਲੈ ਕੇ ਹਨੂੰਮਾਨ ਮੰਦਿਰ ਜਾਵਾਂਗੇ ਸੜਕੀ ਰਸਤੇ ਰਾਹੀਂ। ਹਨੂੰਮਾਨ ਮੰਦਿਰ ਇੱਕ ਸੜਕੀ ਰਸਤੇ ਰਾਹੀਂ ਤੇ ਰੋਪਵੇ ਤੇ ਉੱਪਰ ਪੈਦਲ ਰਸਤੇ ਰਾਹੀਂ ਜਾ ਸਕਦੇ ਹਾਂ। ਲਓ ਜੀ, ਬਾਜ਼ਾਰ ਦਾ ਝਾਕਾ। ਲੈ ਵੀ ਨੇੜੇ ਆਪਾਂ ਬੱਸ ਸਟੈਂਡ ਸ਼ਿਮਲਾ ਹੈ ਲਵੇ ਨੇ ਝਾਕਾ।
ਹਾਂ,
ਯਾਰ, ਬਹੁਤ ਵਧੀਆ ਬਿਲਡਿੰਗਾਂ ਪਾਈਆਂ ਹਨ।
ਉਹ ਉਹ ਤੋਂ ਸਾਰੀ ਬਿਲਡਿੰਗਾਂ ਆ ਗਈਆਂ ਪਿੱਛੇ, ਆ ਗਈਆਂ, ਹਾਂ ਸਾਰੀਆਂ ਆ ਗਈਆਂ, ਆ ਗਈਆਂ, ਆ ਗਈਆਂ, ਆ ਗਈਆਂ।
ਉਹ ਸਾਰੀਆਂ ਬਿਲਡਿੰਗਾਂ ਆ ਗਈਆਂ, ਮੰਦਿਰ ਹੈ ਨਾ। ਆਪਾਂ ਹੁਣ ਤੁਹਾਨੂੰ ਵਿਖਾਉਣੇ ਆ ਹਨੂੰਮਾਨ ਮੰਦਿਰ ਦਾ ਸਟੈਚੂ ਆ, ਠੀਕ ਹੈ।
ਕਿੱਥੇ ਇਸ ਹਨੂੰਮਾਨ ਦਾ? ਅੱਛਾ, ਮ- ਮੰਦਿਰ।
ਆ ਜ਼ੂਮ ਕਰਕੇ ਵੇਖਿਆ,
ਠੀਕ ਠੀਕ।
ਠੀਕ ਹੈ। ਮਠਿਆਈਆਂ ਮਠਿਆਈਆਂ, ਤਗੜਾ ਪ੍ਰੋਗਰਾਮ ਹੈ। ਚਲੋ, ਬਿਲਡਿੰਗ ਕਿਹੜਾ ਹੋਟਲ ਕੀ ਹੈ? ਰਾਜਨ ਹੋਟਲਸ। ਚਲੋ ਜੀ,
ਹਲੇ
ਹੂੰ
ਇੱਥੇ ਵੀ ਕਮਰੇ ਮਿਲ ਜਾਂਦੇ ਆ, ਇੱਥੇ
ਸਿੰਘ ਸਭਾ।
ਮਿਲ ਜਾਂਦੇ ਆ।
ਪੈਸਿਆਂ ਨਾਲ ਵੀ ਮਿਲ ਜਾਂਦੇ ਨੇ, ਉਹ ਵੀ ਮੁਫਤ ਵੀ,
ਅੱਛਾ, ਫ੍ਰੀ ਵਾਲਾ ਹਾਲ ਆ, ਫ੍ਰੀ ਵਾਲਾ ਹਾਲ ਆ।
ਫਰੀ ਵਾਲਾ ਹਾਲ। ਹਾਂ, ਦੂਜੇ ਮਿਲਦੇ ਆ।
ਮੈਂ ਹਾਲ ਚ ਰੁਕਿਆ ਵੀ ਆ।
ਲਓ ਜੀ, ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ।
ਇਹ ਵੀ ਸੋਹਣੀ ਲੋਕੇਸ਼ਨ ਤੇ ਆ।
ਰੁਕਿਆ ਤੂੰ ਇੱਥੇ?
ਪੂਰੀ ਵਧੀਆ ਲੋਕੇਸ਼ਨ ਆ।
ਹਾਂ,
ਇਹ ਲੋਕੇਸ਼ਨ ਬਹੁਤ ਸੋਹਣੀ ਹੈ।
ਤੇ ਮੈਂ ਸੈਰਾਂ ਕੀਤੀਆਂ ਬਾਹਲਾਂ ਤੇ ਪੈਸੇ ਪੈਸੇ ਖਰਚੇ ਖਰਚੇ ਘੱਟ।
ਇਹ ਲੰਬਾ ਹੈ ਗੁਰਦੁਆਰਾ ਸਾਹਿਬ।
ਉਹ ਫਿਰ ਚੰਗੀ ਗੱਲ ਆ, ਇਹ ਚ ਵਡਿਆਈ ਥੋੜਾ ਕੋਈ ਪੈਸੇ ਜ਼ਿਆਦੇ
ਨਹੀਂ ਨਾ ਯਾਰ, ਜਦੋਂ ਜ਼ਿਆਦਾ ਕਰਨੀ ਹੋਣ ਨਾ ਬਾਈ, ਉਦੋਂ ਘੱਟ ਕਰ।
ਲੜਾ ਕਰਨਾ ਬਿਰਲ ਬਿਰਲੇ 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 ਟਾਟਿਆਂ ਨਾਲ।
ਗਾਂ। ਅਸੀਂ ਕਿਹੜਾ ਭੈਣ ਪਿੱਠ ਲੱਗਦੀ ਆ ਸਾਡੀ ਬਾਦਲ ਵਾਲਿਆਂ ਨਾਲ ਜਾਂ ਪਟਿਆਲੇ ਵਾਲਿਆਂ ਨਾਲ।
ਹਾਂ, ਤੇ ਸ਼ੌਂਕ
ਹੈਂ,
ਇਹ
ਸੀਗਾ
ਸ਼ੌਂਕ ਸੀਗਾ
ਨਹੀਂ ਨਹੀਂ, ਉਹ ਜਦੋਂ ਜ਼ਿਆਦਾ ਸੈਰਾਂ ਕਰਨੀਆਂ ਨਾ,
ਬਿਨਾਂ ਬਿਨਾਂ ਪੈਸੇ ਤੋਂ ਸੈਰਾਂ ਕਰਨੀਆਂ ਵੀ ਕਰਾਮਾਤ ਇੱਕ
ਬਿਨਾਂ ਪੈਸੇ ਤੋਂ ਸੈਰਾਂ ਕਰ ਗਿਆ ਮੈਂ। ਇਹਦਾ ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈ ਯਾਰ।
ਹੈ ਵੀ ਹੈ ਵੀ ਸਤਿੰਦਰ, ਜਦੋਂ ਜ਼ਿਆਦਾ ਸੈਰਾਂ ਕਰਨੀ ਉਹ ਪੈਸੇ ਨਹੀਂ ਖਰਚਦੇ ਉਦੋਂ, ਉਦੋਂ ਗੁਰਦੁਆਰੇ 'ਚ ਰਹਿਣਾ ਪੈਂਦਾ।
ਪੂਰਾ। ਹੂੰ ਹਾਂ
ਅਗਲਾ ਦਾ ਯਾਰ ਤੂੰ ਉਹਨੇ ਸਾਡਾ ਤਾਂ ਨਿੱਤ ਦਾ ਕੰਮ ਆ,
ਹਾਂ, ਇਹ ਤਾਂ ਜਿਹਨੇ ਕਦੇ ਕਦੇ ਨਹੀਂ ਕਰਨੀ ਉਹ ਹੋਟਲਾਂ 'ਚ ਰਹਿ ਜਾਂਦਾ।
मैं बाबा जरा लिफ्ट के पास हूँ, मैं ना जाखू जा रहा, मैं करता आपको फोन।
ਉਹਦੇ ਹੱਥ ਤੇ ਉੱਠਣ ਦਾ ਕੰਮ ਆ। ਲਓ ਜੀ, ਸਾਹਮਣੇ ਫੇਰ ਆਪਾਂ ਨੂੰ ਦਿਖ ਰਿਹਾ ਬਾਬਾ
आपका नाम भाई?
शुभम है भैया।
हाँ जी,
ਬਾਬਾ ਹਨੂਮਾਨ ਸਾਹਿਬ।
शुभम।
ਸ਼ੁਭਮ।
शिवम, आप किधर किधर जा रहे हो आप हमें लेकर?
ਲਓ ਵੀ ਸ਼ੁਭਮ, ਸ਼ੁਭਮ ਲੈ
जाखू टेम्पल।
जाखू टेम्पल, ओके ओके गुड।
ਜਾ ਰਿਹਾ ਆਪਾਂ ਨੂੰ ਹੈ ਜਾਖੂ ਟੈਂਪਲ ਹੈ।
ਹਾਂ, ਉਹ ਤੋਂ ਬਾਅਦ ਕੀ ਦਿਖਾਏਗਾ ਸਾਨੂੰ ਜਾਖੂ ਟੈਂਪਲ ਤੋਂ ਬਾਅਦ?
हाँ, तो जी जाखू टेम्पल ही।
ਇੱਕ ਦਿਨ ਉੱਥੇ
ਸੱਤ ਪੈਸਾ।
ਨਾ ਬਾਹਰ ਸਾਡੇ ਪਾਰਕ 'ਚ, ਬਰਾੜ ਭਾਈ ਆਪ ਕਭੀ ਆਏ ਨਹੀਂ।
ਅੱਛਾ। ਹੂੰ
ਤੈਨੂੰ ਪਤਾ ਆਪਾਂ ਤਾਂ ਛਿ- ਛਿੰਦੇ ਦੇ ਚੇਲੇ ਹਾਂ।
ਹਾਂ
ਹਾਂ,
ਮਖੌਲ
ਕਲੀਅਰਟੀ ਬਹੁਤ ਆ ਯਾਰ ਤੇਰੇ ਫੋਨ ਦੀ,
ਹੈ ਕਲੈਰਟੀ ਦੋ ਲੱਖ ਦਾ ਹੈ,
ਤੇਰੇ ਫੋਨ ਦੀ ਤਾਂ ਕਲੀਅਰਟੀ
ਦੂਜਾ ਪ੍ਰੋਫੈਸ਼ਨਲ ਬੰਦਾ, ਹਾਂ ਪ੍ਰੋਫੈਸ਼ਨਲ ਬੰਦਾ ਹੈ, ਆਮ ਘੱਟ ਆਮ ਬੰਦਾ ਨਹੀਂ ਇਹ।
ਦੋ ਲੱਖ ਦਾ ਹੈ।
ਕੌਣ ਹੈ ਇਹ ਤੂੰ?
ਹੈਂ,
ਕੌਣ ਕਿਹੜੇ ਸੈਕਟਰੀ ਦੀ ਬਿਲਡਿੰਗ ਹੈ ਸਾਹਮਣੇ?
ਇਹ ਇਹ ਧੋ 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 ਧੋਤਾ ਹੋਣਾ ਤੂੰ
ਤੋਤਾ ਹੈ ਨਹੀਂ ਨਹੀਂ।
ਸਰਫ ਸਰਫ ਨਾਲ।
ਆਮ ਜਿਹਾ ਹੀ ਹੈ, ਕੋਈ ਬਾਹਲਾ ਤਾਂ ਨਹੀਂ ਹੈ।
ਉਹ ਚਮਕਦਾ ਤਾਂ ਹੀ।
ਆਹ ਸੈਕਟਰੀਏਟ ਹੈ ਬਈ ਹੈ। ਲਓ ਜੀ, ਸੈਕਟਰੀਏਟ ਹਿਮਾਚਲ ਪ੍ਰਦੇਸ਼ ਸਚਿਵਾਲਿਆ ਹੈ। ਲਓ ਜੀ ਯਾਰ, ਬਹੁਤ ਬਹੁਤ ਰੌਣਕ ਹੈ ਯਾਰ, ਹਨਾ? ਟੂਰਿਸਟ ਤਾਂ ਹੈ ਨਹੀਂ ਬਾਈ, ਹਨਾ? ਵੈਸੇ ਆਮ ਲੋਕਲ ਲੋਕ ਹੀ ਹੈ। ਸੰਗਤ ਲੈ ਵੱਡੇ ਵੱਡੇ ਐਂ ਲੱਗਦਾ ਜਥੇਦਾਰ ਜਿਵੇਂ ਲੌਂਗੋਵਾਲ ਹੁੰਦੇ ਹਨਾ।
ਜਥੇਦਾਰ ਲੌਂਗੋਵਾਲ। ਆ ਤੂੰ ਕੁੱਟ ਖਾ ਲੈਣੀ ਜਰਨੈਲ, ਛਡਾਉਣਾ ਅਸੀਂ ਕੋਈ ਨਹੀਂ, ਤੈਨੂੰ ਦੱਸ ਦਈਏ।
ਲੈ ਸ਼ਿਮਲਾ ਸਾਹਿਬ। ਲਓ ਵੀ ਜਾਖੂ ਮੰਦਰ, ਇੱਧਰ ਆਪਾਂ ਜਾਣਾ ਹੁਣ। ਇੱਧਰ ਰਹਿ ਗਿਆ ਸੰਜੌਲੀ, ਥੱਲੇ ਰਹਿ ਗਿਆ ਨਭ ਵਿਹਾਰ। ਗੱਡੀ ਹਰਿਆਣੇ ਦੀਆਂ, ਗੱਡੀਆਂ ਹਰਿਆਣੇ ਦੀਆਂ ਸਾਰੀਆਂ ਤੇਰੀਆਂ ਹੈ। ਬੇਬੇ ਲੈ ਜੀ, ਚੱਲ ਪਿਆ ਆਪਾਂ ਜਾਖੂ ਮੰਦਰ ਨੂੰ। ਨਜ਼ਦੀਕ ਹੀ ਰਹਿ ਗਿਆ।
बस दस पाँच मिनट का रास्ता।
ਅੱਛਾ ਅੱਛਾ, ਹੈ ਵੀ ਉੱਚੀ ਉੱਚੀ ਬਹੁਤ ਜਗ੍ਹਾ ਆ। ਰਾਸ਼ਟਰਪਤੀ ਭਾਉ ਨਹੀਂ ਉੱਠਦਾ ਜੋ ਭਾਉ, ਤੈਨੂੰ ਪਤਾ ਹੀ ਹੈ।
ਉੱਠਣ ਵਾਲੇ ਪਾਊਗਾ।
ਲਓ ਜੀ, ਆਪਾਂ ਆ ਗਏ ਜਾਖੂ ਮੰਦਰ ਦੇ ਨੇੜੇ। ਇਹ ਬਾਬਾ ਬਾਲਕ ਨਾਥ ਦਾ ਮੰਦਰ ਹੈ। ਐਕਸੀਲੇਟਰ ਸੀੜੀਆਂ ਉਹ ਸਾਹਮਣੇ, ਤੇ ਆਪਾਂ ਪਹੁੰਚਾਂਗੇ ਜਾਖੂ ਮੰਦਰ। ਲਓ ਵੇਖੋ ਜੀ, ਬਾਬਾ ਹਨੂਮਾਨ ਸਿੰਘ ਦੀ ਫੋਟੋ, ਐਂਟਰੀ ਪੁਆਇੰਟ। ਓਮ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਮੰਦਰ।
ਵੇ ਛਿੰਦਾ, ਛਿੰਦਾ ਯਾਰ ਭੈੜਾ ਹੈ ਨਾ, ਰੋਟੀਆਂ ਵੀ ਪੰਜ ਖਾ ਗਿਆ, ਭੈੜਾ ਬੰਦਾ ਹੈ ਨਾ। ਲਓ ਜੀ ਵੇਖੋ ਐਡਵਰਟਾਈਜ਼ਮੈਂਟ ਚੜ ਗਿਆ ਵੀ ਛਿੰਦਾ ਦਾ ਭੈੜਾ। ਵਾੜ ਤਾਂ ਥੋੜੀ ਸੀਗੀ, ਆਉਂਦੇ ਤਾਂ ਤੁਰ ਕੇ ਆ ਜਾਏਗਾ। ਆਉਂਦੇ ਨੂੰ ਫ੍ਰੀ ਇੱਕ ਵਾਰੀ ਆ।
ਪਰਚੀ ਕੋਲੇ ਰੱਖੀ ਸੰਭਾਲ ਕੇ ਜਾਂ ਮੈਨੂੰ ਫੜਾ ਦੇ।
ਸੰਭਾਲ ਰੱਖੀ ਯਾਰ, ਸੰਭਾਲ ਕੇ। ਅੱਗੇ ਇੱਕ ਹੋਰ ਐਕਸੀਲੇਟਰ ਬਈ, ਵਾਹਵਾ ਵਾਟ ਸੀ ਓਏ,
ਨਹੀਂ ਨਹੀਂ, ਵਾਕਿਆ ਹੀ ਇਹ ਤਾਂ ਇਹਦੇ ਤੇ ਚੜ੍ਹਨ ਵਾਲਾ ਕੰਮ ਨਹੀਂ।
ਚੜਨ ਵਾਲਾ ਸੀ। ਹਾਂ
ਆਪਾਂ ਸਰਦਾਰ ਜਿਹੜੀ ਗੱਲ ਜਾਇਜ਼ ਹੋਵੇ।
ਬਾਬਾ ਜੀ ਦੀ ਫੋਟੋ। ਚਲੋ ਆ ਜਾਓ, ਆਇਓ। ਵਾਸ਼ਰੂਮ ਨਹੀਂ ਮਿਲਣਾ, ਉੱਥੇ ਮਿਲੂ।
ਫੋਟੋ ਖਿਚਾਓ ਫਿਰ ਮੈਂ ਆਖਿਆ ਕਿ
ਲਓ ਜੀ ਆ ਗਏ ਆਪਾਂ ਜਾਖੂ ਮੰਦਿਰ। ਬਾਬਾ ਹਨੂਮਾਨ ਜੀ ਦੀ ਫੋਟੋ ਬਹੁਤ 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 ਉੱਚਾ ਯਾਰ ਹੈ ਬਣਿਆ ਹੈ। ਲਓ ਜੀ ਜੈ ਸ਼੍ਰੀ ਰਾਮ ਤੇ ਨਾਰੇ ਲਾਈ ਬੈਠੇ ਆ। ਇੱਧਰ ਦੀ ਫੋਟੋ ਆ ਜੀ ਬਾਬੇ ਦੀ, ਜੇ ਕੈਦ ਹੋ ਗਈ ਤਾਂ। ਰੰਗ ਬਹੁਤ ਲਾਉਂਦੇ ਹਨ ਇਹ। ਬਾਥਰੂਮ ਤਾਂ ਵੇਖੋ ਮੁਸ਼ਕਲ ਹੀ ਹੈ, ਅੰਗਰੇਜ਼ ਬਹੁਤ ਫਿਰਦੇ ਆ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ। ਜਾਖੂ ਮੰਦਰ। ਲਓ ਜੀ,
So we'll do it in in an hour or two if A P Is are correct to go.
ਲਓ ਜੀ ਕਰੋ ਬਾਬਾ ਜੀ ਦੇ ਦਰਸ਼ਨ।
You can अरे चलो, पहले वो तो ले लें।
ਹੂੰ ਟਿਕਟ ਟੂ ਨੀਅਰ ਰਾਏ ਰਿਜ ਮਾਲ ਢਾਈ ਸੌ ਰੁਪਏ। ਲਓ ਜੀ ਇਹ ਸਾਹਮਣੇ ਹੈ।
ਵੇਖ ਉਧਰੋਂ ਕਿਵੇਂ ਉਹ ਚਿੰਬੜੇ ਪਏ ਹੁਣ।
ਜੂਆਂ ਕੱਢਦੇ ਪਏ ਆ।
ਜੂਆਂ ਕੱਢਦੇ ਹਨ, ਜੂਆਂ ਕੱਢਦੇ ਜੂਆਂ। ਵਿੱਚ ਜਾਣ ਦੇਣਗੇ ਆਪਾਂ ਨੂੰ? ਆਹ ਆ ਮਸ਼ੀਨ ਹੈ ਨਾ, ਆਹ ਆਉਂਦਾ ਡੱਬਾ ਆ। ਬੰਦ ਹੋ ਗਿਆ, ਪੰਜ ਵੱਜ ਗਏ ਹੈਂ,
ਚਾਰ ਹੀ ਵਜੇ ਜੀ।
ਚਾਰ ਹੀ ਵਜੇ। ਹਾਂਜੀ,
हमने तो देखना ही है उधर से।
ਦੇਖਣਾ ਹੀ ਦੇਖਣਾ ਹੀ ਆ। ਲਓ ਜੀ, ਛਿੰਦਾ ਭੈੜਾ ਬੰਦਾ ਵੀ। ਇਹ ਦੋ ਮਸ਼ੀਨਾਂ ਜਾ ਰਹੀਆਂ ਹੈ।
दो ही बोगी है।
ਵਾਹ, दो बोगी है। कितने टाइम में चल चली जाती है जी? छः मिनट। अच्छा अच्छा, लो जी, फिर रिज मैदान पर दस मिनट, ठीक है जी।
कहाँ जाती है? हमने गाड़ी की, हमें पता नहीं था, उधर से इधर आ गए।
हम्म छः मिनट लगते अभी।
इधर की फोटो करा सकते कि अंदर एंटर नहीं कर सकते? आ जाओ भी, कहते आ जाओ तुम।
ਰਿਕਾਰਡ ਹੋਣ ਆ ਗਈ।
ਚੱਲ ਪਿਆ।
ਲੈ ਵੀ ਆ ਗਈ ਰੋਪ ਵੇ। ਇੱਧਰ ਖੜੀਏ ਆਪਾਂ, ਪਿੱਛੇ ਹੋ ਜਾ।
ਮੈਂ ਤਾਂ ਤੁਹਾਨੂੰ ਮੇਰੀ ਫੋਟੋ ਲੈ ਲਈ ਨਾ ਫਿਰ।
ਹੈਂ, ਉਧਰ
ਨਹੀਂ ਨਹੀਂ, ਫੋਟੋ ਕਰ ਲਓ ਤੁਸੀਂ ਉਧਰ ਆ ਗਈ।
ਇੱਧਰ ਹੋ ਜਾ ਬੇ, ਇੱਧਰ ਹੋ ਜਾ।
ਇੱਥੇ ਕਰ ਲਾ।
ਹੂੰ
ਹਾਂ।
ਚਲੋ ਚਲੋ ਚਲੋ। ਛਿੰਦਿਆ।
ਠੀਕ ਹੈ ਜੀ। ਇੱਕ ਆ ਗਈ ਯਾਰ।
ਹੂੰ ਆ ਗਈ ਛਿੱਕ। ਲਓ ਜੀ, ਆ ਗਈ ਰੋਪ ਵੇ ਜਾਖੂ ਮੰਦਰ ਨੂੰ ਮਾਲ ਰੋਡ ਤੋਂ, ਰਿਜ ਮੈਦਾਨ ਤੋਂ। ਕਿੰਨਾ ਰੇਟ ਹੈ ਇਹਦਾ ਛਿੰਦੇ? ਢਾਈ ਸੌ ਰੁਪਈਆ, ਢਾਈ ਸੌ ਰੁਪਈਆ ਜੀ ਇਹਦਾ ਆਉਣ ਜਾਣ ਦਾ।
ਹਾਂ, ਨਹੀਂ, ਪਰ ਮੇਰਾ ਇਹਨਾਂ ਨਹੀਂ ਮੈਨੂੰ ਪਤਾ।
ਆਉਣ ਜਾਣ ਦਾ ਢਾਈ ਸੌ ਹੋਣਾ। ਵੇ ਕਿੱਡੇ ਕਿੱਡੇ ਮੋਟੇ ਅੰਗਰੇਜ਼ ਖੜੇ ਹਨ।
ਹੂੰ।
ਲਓ ਜੀ,
ਮੈਂ ਖੜਾ ਅੰਗਰੇਜ਼ਾਂ ਨਾਲ।
ਬਸ ਕਿੱਥੇ ਖੜਨਾ?
ਛੱਡ ਛੱਡ ਦੇ।
ਫੋਟੋ ਖਿੱਚ ਲਾ। ਚੱਲ ਚੱਲ ਆਹੋ। ਹੂੰ, ਆ ਗਈ ਦੁਨੀਆ ਬਈ।
ਲਓ ਜੀ, ਲਓ ਬਹਿ ਗਏ ਜੀ ਅੰਗਰੇਜ਼, ਇਹ ਜਾਣਗੇ ਹੁਣ ਥੱਲੇ। ਆ ਜਾਓ ਜਿੰਦਾ ਜੀ, ਆ ਜਾਓ, ਆ ਜਾਓ। ਤਾਂ ਇੱਧਰ ਜਾਣਾ ਆਪਾਂ। ਲੈ ਵੀ ਛਿੰਦਾ, ਤੇਰੀ ਫੋਟੋ ਬੰਦ ਕਰੀਏ, ਮੇਰੀ ਫੋਟੋ ਖਿੱਚੀ ਤੂੰ। ਲਓ ਜੀ, ਵੇਖੋ ਮਾਲ ਰੋਡ ਸ਼ਿਮਲਾ ਦੀਆਂ ਰੌਣਕਾਂ। ਇੱਧਰ ਹੈਗਾ ਮਾਲ ਰੋਡ, ਲੋਅਰ ਮਾਲ ਰੋਡ। ਲਓ ਜੀ, ਚਲੋ ਜੀ ਛਿੰਦਾ ਜੀ। ਠੀਕ ਹੈ, ਲਾਈਟਾਂ ਜਗ ਪਈਆਂ ਯਾਰ, ਨਾ ਹੁਣ ਤਾਂ ਕਿ ਨਹੀਂ? ਕਿਹਨੂੰ ਚਲਾਈਏ ਫਿਰ ਅੱਗੇ ਜਾ ਅੱਗੇ ਵੇਖਾਂ। ਜ਼ਰੂਰ ਮਿਲੋ।
ਆਪਣੇ ਆ ਗਈ ਬੱਬੂ ਬੈਸ।
ਲਓ ਜੀ, ਆਪਾਂ ਆ ਗਏ ਮਾਲ ਰੋਡ ਤੋਂ ਚੱਲ ਕੇ ਰਿਜ ਮੈਦਾਨ ਸ਼ਿਮਲਾ। ਵੇਖੋ ਜੀ ਰੌਣਕਾਂ, ਰਸ਼ ਠੀਕ ਹੈ, ਕੋਈ ਬਾਹਲਾ ਨਹੀਂ ਹੈ। ਸਾਹਮਣੇ ਆਪਾਂ ਵੇਖਦੇ ਹਾਂ ਕ੍ਰਾਈਸਟ ਚਰਚ। ਹਨੇਰਾ ਹੋ ਗਿਆ। ਸਾਹਮਣੇ ਇੱਥੋਂ ਜਾਖੂ ਮੰਦਰ ਹੈ। ਜਾਖੂ ਮੰਦਰ ਆਪਾਂ ਜਾ ਸਕਦੇ ਹਾਂ, ਜਿਹੜਾ ਕਿ ਆਪਾਂ ਉੱਪਰ ਦੀ ਬਾਈ ਰੋਡ ਜਾ ਕੇ ਆਏ ਹਾਂ। ਲਓ ਜੀ, ਅੱਗੇ ਚੱਲਦੇ ਹਾਂ ਆਪਾਂ। Christ church, Christ church Shimla. ਆ ਜਾਖੂ ਮੰਦਰ ਨੂੰ ਜਾ ਰਹੇ ਸ਼ਰਧਾਲੂ। ਲਓ ਜੀ, ਲੈ ਸਿੰਦੇ। ਲਓ ਜੀ, ਵੇਖੋ ਰਿਜ ਮੈਦਾਨ ਤੋਂ ਪਹਾੜੀ ਆਬਾਦੀ ਦਾ ਸੀਨ ਦੇਖੋ।
ਨਾਲ ਮੇਰੀ ਮੈਂ ਤੈਨੂੰ ਅੱਜ ਚੱਲਦੇ।
ਬੱਲੇ ਵੀ ਬੱਲੇ, ਧੰਨ ਸਰਕਾਰ ਜਿਹੜੀ ਇੰਨੀ ਬਿਜਲੀ ਦੇਈ ਜਾਂਦੀ ਹੈ।
ਇੰਨੀ ਬਿਜਲੀ ਦੇਈ ਜਾਂਦੀ, ਪਤਾ ਨਹੀਂ ਕਿੱਥੋਂ ਦੇਈ ਜਾਂਦੀ ਬਿਜਲੀ। ਵੇਖ ਕਿਵੇਂ ਹੈ ਨਾ, ਉੱਚੇ ਉੱਚੇ ਤੋਂ ਉੱਚੇ ਥਾਂ, ਨੀਵੇਂ ਤੋਂ ਨੀਵੇਂ ਥਾਂ ਜਾਣਾ ਹੋ ਜਾਂਦੀ। ਪਿੱਛੇ ਰੋਡ ਵੇਖੋ, ਚੱਲ ਰਹੀ ਹੈ ਨਾ ਰੋਡ?
ਗਾੜੀ ਰੇ ਗਾੜੀ ਰੇ ਗਾੜੀ।
ਕਿੱਥੇ ਰੋਡ ਚੱਲ ਰਹੀ?
ਇੱਥੇ।
ਲੈ ਆ ਚਲੀਏ ਫਿਰ। ਉਹ ਕੀ ਆਂਦੇ ਹੁਣ, ਅੱਗੇ ਆ ਜਾ ਬੜਾ, ਅੱਗੇ ਆ ਜਾ, ਚਲੀਏ। ਰਿਜ ਮੈਦਾਨ ਤੋਂ ਫੇਰ ਇੱਕ ਵਾਰੀ ਆਪਾਂ ਵੇਖਦੇ ਹਾਂ ਆਸੇ ਪਾਸੇ ਚੁਫੇਰਾ, ਸ਼ਾਨਦਾਰ ਵਿਊ। ਦੇਖੋ ਜੀ। ਚਲੋ ਜੀ, ਚਲੋ ਚਲੋ ਚਲੋ। ਆਪਾਂ ਘੁੰਮ ਰਹੇ ਹਾਂ ਰਿਜ ਮੈਦਾਨ ਸ਼ਿਮਲਾ। ਟੂਰਿਸਟ ਬਹੁਤ ਘੱਟ ਹੈ, ਲੋਕਲ ਲੋਕ ਜ਼ਿਆਦਾ ਲੱਗ ਰਹੇ ਆ। ਲਓ ਜੀ, ਵੇਖੋ ਰਿਜ ਮੈਦਾਨ ਤੋਂ ਸ਼ਿਮਲੇ ਸ਼ਹਿਰ ਦੀਆਂ ਰੌਣਕਾਂ। ਖਾਲੀ ਪਈਆਂ ਦੁਕਾਨਾਂ। ਲਓ ਵੇਖੋ ਜੀ, ਸ਼ਿਮਲਾ ਵਾਵਾ ਤੈਨੂੰ ਆਦਾ। ਲਓ ਜੀ, ਆਪਾਂ ਸਾਰੇ ਰਿਜ ਮੈਦਾਨ ਦਾ ਵੇਹਣੇ ਇੱਕ ਵਾਰੀ ਫੇਰ ਵਿਊ, ਉੱਚਾ ਲੰਮਾ।
ਹੈਪੀ ਕਿਧਰ ਆ? ਸ਼ਿਮਲੇ ਰਿਜ ਤੇ ਸ਼ਿਮਲਾ।
ਇਹ ਤਾਂ ਵੇਖਣ ਵਾਲੀ ਚੀਜ਼ ਹੈ, ਇਹ ਵੇਖਣ ਵਾਲੀ ਅੰਦਰ ਜਾ ਵੇਹਨੇ ਆ। ਲਓ ਜੀ, ਮਿਊਨਿਸਪਲ ਕਾਰਪੋਰੇਸ਼ਨ ਸ਼ਿਮਲਾ, ਅੰਦਰ ਜਾਂਦੇ ਹਾਂ ਆਪਾਂ, ਵੇਖਦੇ ਹਾਂ। ਇਹਦੇ ਬਹੁਤ ਪੁਰਾਣੀ ਆ, ਦੇ ਅਠਾਰਾਂ ਸੌ ਪੰਜ ਛੇ ਦੀ ਬਣੀ ਹੈ ਇਹ, ਅੰਗਰੇਜ਼ਾਂ ਵੇਲੇ। Town hall, municipal corporation Shimla. ਲਓ ਜੀ, ਇਹ ਬਹੁਤ ਪੁਰਾਣੀ ਅੰਗਰੇਜ਼ਾਂ ਦੇ ਟਾਈਮ ਵੇਲੇ ਦੀ ਬਿਲਡਿੰਗ ਹੈ। ਹੁਣ ਇਹਦੇ ਵਿੱਚ ਹੋਟਲ ਬਣਿਆ ਦੋ ਤਿੰਨ। ਆਪਾਂ ਚੱਲ ਰਹੇ ਹਾਂ ਮਾਲ ਰੋਡ ਉੱਪਰ। ਲਓ ਜੀ, ਮਾਲ ਰੋਡ ਦਾ ਆਪਾਂ ਵਿਊ ਵੇਖ ਚੁੱਕੇ ਹਾਂ, ਰਿਜ ਮੈਦਾਨ ਦੇ ਨਾਲ ਹੀ ਵਿਊ ਹੈ। ਮੈਨੂੰ ਉਮੀਦ ਹੈ ਕਿ ਇਹ ਵਲੌਗ ਤੁਹਾਨੂੰ ਸੋਹਣਾ ਲੱਗਿਆ ਹੋਊਗਾ। ਜੇਕਰ ਸੋਹਣਾ ਲੱਗਿਆ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਜੀ ਅਗਲੇ ਨਵੇਂ ਵਲੌਗ ਵਿੱਚ।